ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਭਗਵੰਤ ਮਾਨ ਨੇ ਨਾ ਬਿਆਨ ਦਿੱਤਾ ਹੈ ਜੀ, ਤੇ ਉਹ ਬਿਆਨ ਦਾ ਕੀ ਮਤਲਬ ਹੈ, ਇਹ ਬਹੁਤੇ ਲੋਕਾਂ ਨੂੰ ਇਤਰਾਜ਼ ਵੀ ਹੋਇਆ, ਪਰ ਮੈਨੂੰ ਕੋਈ ਇਤਰਾਜ਼ ਨਹੀਂ। ਹਾਲਾਂਕਿ ਜਿਹੜਾ ਉਹ ਬਿਆਨ ਦਿੱਤਾ ਹੈ, ਉਹ ਬਾਦਲ ਪਰਿਵਾਰ ਲਈ ਦਿੱਤਾ ਹੈ। ਹੁਣ ਬਾਦਲ ਪਰਿਵਾਰ ਦੀ ਜਦੋਂ ਤੁਸੀਂ ਗੱਲ ਕਰਦੇ ਹੋ, ਉਹਨਾਂ ਨੇ ਕੰਮ ਇੰਨੇ ਚੰਗੇ ਕੀਤੇ ਨੇ, ਜਦੋਂ ਕਿ ਬੰਦਾ ਉਹਨਾਂ ਨੂੰ ਨਿੰਦਦਾ ਹੈ ਤਾਂ ਫਿਰ ਆਪਾਂ ਨੂੰ ਥੋੜ੍ਹਾ ਦੁੱਖ ਲੱਗਦਾ ਹੈ ਵੀ ਯਾਰ ਇੰਨੇ ਚੰਗੇ ਬੰਦਿਆਂ ਨੂੰ ਤੁਸੀਂ ਐਵੇਂ ਨਿੰਦੀ ਜਾਂਦੇ ਹੋ। ਤੁਹਾਨੂੰ ਜੇ ਅਗਲੇ ਨੇ ਅਰਦਾਸ ਕਰਕੇ ਤਬਾਹ ਕਰਤਾ, ਫਿਰ ਕੀ ਕਰੋਗੇ? ਮੈਂ ਤਾਂ ਗੱਲ ਕਰਦਾ। ਭਗਵੰਤ ਮਾਨ ਸਾਹਿਬ ਕਹਿੰਦੇ ਵੀ ਬਾਦਲ ਦੇ ਮੂਹਰੇ ਵੀ ਬੱਬਾ ਲੱਗਦਾ ਹੈ ਤੇ ਬੇਅਦਬੀ ਦੇ ਮੂਹਰੇ ਵੀ ਬੱਬਾ ਲੱਗਦਾ ਹੈ। ਉਹ ਕਹਿੰਦੇ ਵੀ ਹੁਣ ਜਿਹੜਾ ਬੱਬਾ ਹੈ, ਉਹਦੇ ਨਾਲ ਬਾਦਲ ਬਣਾਉਣਾ ਹੈ ਜਾਂ ਬੇਅਦਬੀ ਬਣਾਉਣੀ ਹੈ? ਤਾਂ ਵੈਸੇ ਬਾਦਲ ਬਣਾਉਣ ਦੀ ਲੋੜ ਨਹੀਂ, ਕਿਉਂਕਿ ਬਾਦਲ ਤਾਂ ਇੱਕ ਪਿੰਡ ਹੈ ਪੰਜਾਬ ਦੇ ਵਿੱਚ, ਜਿਹਦੇ ਨਾਂ ਤੇ ਬਾਦਲ ਮਸ਼ਹੂਰ ਹੋਏ ਨੇ। ਪੂਰੇ ਪਿੰਡ ਦਾ ਕਸੂਰ ਤਾਂ ਹੋ ਨਹੀਂ ਸਕਦਾ। ਪਰ ਜੇ ਉਹ ਬਾਦਲਾਂ ਵਾਲਾ ਬੱਬਾ ਵਰਤਣਾ ਹੋਵੇ ਤਾਂ ਬੱਬੇ ਨੂੰ ਲਾਮਾ ਲਾ ਕੇ ਬੇਅਦਬੀ ਬਣ ਜਾਂਦਾ ਹੈ। ਬੇ, ਐੜਾ, ਦੱਦਾ, ਫੇਰ ਬੱਬਾ, ਬੇਅਦਬੀ। ਇਹ ਵਧੀਆ ਲੱਗਿਆ। ਹੁਣ ਜਿਹੜਾ ਪਿਛਲਾ ਬੱਬਾ ਬੇਅਦਬੀ ਜਿਹੜਾ ਉੱਥੇ ਬਾਵਾ ਲੱਗਦਾ ਹੈ ਜਾਂ ਬੱਬਾ ਲੱਗਦਾ, ਇਹ ਮੈਨੂੰ ਵੀ ਨਹੀਂ ਪਤਾ, ਕਿਉਂਕਿ ਮੈਂ ਵੀ ਅਨਪੜ੍ਹ ਬੰਦਾ। ਅੰਗੂਠਾ ਛਾਪ, ਕਈ ਵਾਰ ਪੁੱਠਾ ਹੀ ਲਾ ਦਿੰਦੇ ਏਦਾਂ ਕਰਕੇ, ਸਿੱਧਾ ਲਾਉਣਾ ਹੁੰਦਾ। ਫਿਰ ਅਗਲੇ ਜਿਹੜੇ ਮੂਹਰੇ ਲਵਾਉਂਦੇ ਆ, ਉਹ ਪੁੱਛਦੇ ਵੀ ਇੱਧਰ ਲਾ ਲਾ, ਇੱਧਰ ਲਾ ਕਿਉਂ ਲਾਈ ਜਾਂਦਾ? ਪਰ ਮੂਹਰਲੇ ਬੱਬੇ ਦਾ ਪਤਾ ਮੈਨੂੰ, ਬੇਅਦਬੀ, ਬੱਬੇ ਨਾਲ ਪੈਂਦੀ। ਤੇ ਉਹ ਬੱਬਾ ਬੇਅਦਬੀ ਵਾਲਾ ਇਹ ਇਕੱਲੇ ਬਾਦਲਾਂ ਨਾਲ ਨਹੀਂ, ਇਹ ਸਾਰੇ ਹੀ ਅਕਾਲੀਆਂ ਦੇ ਨਾਲ ਲਾਉਣਾ ਚਾਹੀਦਾ, ਸਾਰਿਆਂ ਦੇ ਨਾਲ ਹੀ। ਮੈਂ ਗੱਲ ਥੋੜ੍ਹੀ ਜਿਹੀ ਵਧਾ ਚੜ੍ਹਾ ਕੇ ਕਰਦਾ ਹੁੰਦਾ। ਕਿਉਂ ਕਰਦਾ ਹੁੰਦਾ? ਕਿਉਂਕਿ ਜਦੋਂ ਅਕਾਲ ਤਖਤ ਤੇ ਇਹਨਾਂ ਨੇ ਮਾਫੀ ਮੰਗੀ ਹੈ, ਉਦੋਂ ਇਹਨਾਂ ਨੇ ਦੱਸਿਆ ਨਹੀਂ ਵੀ ਮਾਫੀ ਇਕੱਲੇ ਬਾਦਲ ਮੰਗਦੇ ਨੇ ਜਾਂ ਪੂਰਾ ਅਕਾਲੀ ਦਲ ਮੰਗਦਾ। ਉਦੋਂ ਇਹਨਾਂ ਨੇ ਕਲੀਅਰ ਨਹੀਂ ਕੀਤਾ ਸੀ ਕੁਛ। ਪਰ ਹੁਣ ਚੀਕਾਂ ਮਾਰਦੇ ਆ। ਹੁਣ ਕਹਿੰਦੇ ਅਸੀਂ ਤਾਂ ਉਹਨਾਂ ਮੁਲਾਜ਼ਮਾਂ ਨੂੰ ਸਸਪੈਂਡ ਕਰਤਾ, ਨੌਕਰੀਆਂ ਤੋਂ ਕੱਢਤਾ ਜਿਨ੍ਹਾਂ ਨੇ ਸਰੂਪ ਵੇਚੇ ਸੀ। ਹੁਣ ਚੀਕਾਂ ਮਾਰਦੇ। ਪਰ ਉਦੋਂ ਦੱਸਣਾ ਸੀ ਨਾ ਵੀ ਪੂਰਾ ਅਕਾਲੀ ਦਲ ਨੀਲੀਆਂ ਪੱਗਾਂ ਬੰਨ੍ਹ ਕੇ ਬੇਅਦਬੀਆਂ ਕਰਨ ਵਾਲਾ, ਕਰਾਉਣ ਵਾਲਾ ਮਾਫੀ ਮੰਗਦਾ, ਉਦੋਂ ਕਹਿਣਾ ਸੀ। ਚਲੋ ਹੁਣ ਕਹਿਣ ਦੀ ਲੋੜ ਹੀ ਨਹੀਂ। ਹੁਣ ਅੱਜ ਤੋਂ ਬੇਅਦਬੀ ਦਲ, ਬੇਅਦਬੀ ਦਲ, ਬੇਅਦਬੀ ਦਲ ਇਹ ਕਿਹਾ ਕਹਿਣਾ। ਸ਼੍ਰੋਮਣੀ ਵੀ ਕੱਟਣਾ। ਸ਼੍ਰੋਮਣੀ ਜਿਹੜਾ ਸ਼ਬਦ ਹੈ ਨਾ, ਇਹ ਵੀ ਸਿਰਮੌਰ ਹੈ, ਇਹ ਵੀ ਇਹਨਾਂ ਦੀ ਪਾਰਟੀ ਦੇ ਨਾਲ ਨਹੀਂ ਲਾਉਣਾ, ਬਸ ਇੱਕੋ ਹੀ ਲਾਉਣਾ ਹੈ, ਬੇਅਦਬੀ ਦਲ। ਦਲ ਦਾ ਮਤਲਬ ਹੁੰਦਾ ਇਕੱਠ, ਠੀਕ ਹੈ, ਪਰ ਦਲ ਦੇ ਅਰਥ ਹੋਰ ਵੀ ਹੋ ਸਕਦੇ ਜੀ, ਮਾਫ ਕਰਨਾ, ਮੈਂ ਆਪਣੇ ਹਿਸਾਬ ਨਾਲ ਕਰਤੇ। ਪਰ ਹੁਣ ਕੀ ਕਿਹਾ ਕਰਨਾ, ਮੈਂ ਤਾਂ ਇਦਾਂ ਕਿਹਾ ਕਰੂੰ ਬੇਅਦਬੀ ਦਲ, ਬੇਅਦਬੀ ਦਲ ਵਾਲੇ, ਇਦਾਂ ਕਿਹਾ ਕਰਨਾ। ਇਹ ਕੋਈ ਝੂਠ ਥੋੜੀ ਬੋਲਦੇ ਆਪਾਂ, ਇਹ ਤਾਂ ਸੱਚ ਹੈ। ਇਹਨਾਂ ਨੇ ਕਰਵਾਈਆਂ ਨੇ, ਕੀਤੀਆਂ ਨੇ, ਤਾਂ ਕਰਕੇ ਅੱਜ ਤੋਂ ਜਿਹੜੇ ਬੰਦੇ ਵੀ ਨਾਂ ਲੈਣਗੇ ਉਹ ਇਹ ਕਿਹੋ ਵੀ ਬੇਅਦਬੀ ਦਲ ਵਾਲੇ ਹਾਰ ਗਏ ਜਾਂ ਕਿੰਨੀਆਂ ਸੀਟਾਂ ਆਈਆਂ ਨੇ, ਕਿੰਨੀਆਂ ਵੋਟਾਂ ਤੇ ਹਾਰੇ ਨੇ, ਕੌਣ ਹਾਰੇ ਨੇ, ਬੇਅਦਬੀ ਦਲ ਵਾਲੇ, ਇਦਾਂ ਕਿਹਾ ਕਰਨਾ। ਔਰ ਚਲੋ ਭਗਵੰਤ ਮਾਨ ਦੀ ਗੱਲ ਛੱਡੋ, ਉਹ ਤਾਂ ਮੁੱਖ ਮੰਤਰੀ ਨੇ, ਉਹ ਕੁਝ ਵੀ ਕਹਿ ਦੇਣ, ਉਹਨਾਂ ਦਾ ਆਪਣਾ ਤਰੀਕਾ ਕਹਿਣ ਦਾ। ਪਰ ਮੈਂ ਤਾਂ ਜਿਹੜੀ ਗੱਲ ਕੀਤੀ ਹੈ, ਇਹ ਬਹਿਸ ਕਰਦੇ ਨੇ ਤਾਂ ਜਦੋਂ ਕਿਤੇ ਡਿਬੇਟ ਹੁੰਦੀ ਹੈ, ਉਦੋਂ ਇਹਨਾਂ ਦਾ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਆਊਗਾ, ਕਿਤੇ ਚਵਲ ਆਜੂ, ਚਾਵਲਾ ਸੱਚ ਚਾਵਲਾ, ਤੇ ਕਿਤੇ ਉਹ ਦਿਲਬਾਗ ਆਜੂ, ਵਿਰਕ ਪਤਾ ਨਹੀਂ ਕਿਹੜਾ, ਦੋ ਚਾਰ ਹੋਰ ਨੇ, ਇੱਕ ਸਿਆਲੀ ਸੁੜੀ ਹੈ ਕੋਈ ਇਹਨਾਂ ਦਾ, ਉਹ ਆਉਂਦੇ ਆ। ਤੇ ਜਦੋਂ ਮੇਰਾ ਚਿਹਰਾ ਦੇਖ ਲੈਂਦੇ ਨੇ, ਉਦੋਂ ਫਿਰ ਇਹਨਾਂ ਦੇ ਅੱਗ ਲੱਗ ਜਾਂਦੀ ਵੀ ਇਹਨੂੰ ਕਿਉਂ ਲਿਆ ਏ, ਇਹ ਸਾਹਮਣੇ ਕਿਉਂ ਆ ਗਿਆ। ਮੈਂ ਕਿਹੜਾ ਆਪੇ ਆਉਣਾ, ਅਗਲੇ ਫੋਨ ਕਰ ਲੈਂਦੇ ਆ, ਅਸੀਂ ਚਾਹ ਚੂਹ ਪੀ ਕੇ, ਦੁੱਧ ਦੱਧ ਪੀ ਕੇ ਕਾਇਮ ਹੁੰਨੇ ਆ, ਵਿਹਲੇ ਹੁੰਨੇ ਆ, ਫਿਰ ਅਗਲਾ ਫੋਨ ਤੇ ਆ ਜਾਓ ਮਾੜਾ ਜਿਹਾ, ਆਪਾਂ ਆ ਜਾਂਦੇ ਆ। ਪਰ ਜਦੋਂ ਮੈਨੂੰ ਦੇਖ ਲੈਂਦੇ ਆ, ਉਦੋਂ ਫਿਰ ਇਹ ਸਭ ਕੁਛ ਐਂ ਬਸ ਪਤਾ ਨਹੀਂ ਕੀ ਕਰਦੇ ਆ, ਕੀ ਨਾ, ਫਿਰ ਗਾਲੀ ਗਲੋਚ ਤੇ। ਅੱਛਾ, ਉਦਾਂ ਮੈਨੂੰ ਸਮਝ ਆ ਗਈ, ਜਿਵੇਂ ਹੁਣ ਚੱਚੇ ਨੂੰ ਕੰਨਾ ਬਾਵਾ, ਲੱਲੇ ਨੂੰ ਕੰਨਾ ਚਾਵਲਾ ਬਣਦਾ ਨਾ। ਜੇ ਇਹ ਚਾਵਲਾ ਸ਼ਬਦ ਵਿੱਚੋਂ ਦੋ ਕੰਨੇ ਕੱਟ ਦਿਓਗੇ ਤੁਸੀਂ, ਚੱਚੇ ਨੂੰ ਕੰਨਾ ਬਾਵਾ, ਲੱਲੇ ਨੂੰ ਕੰਨਾ ਚਾਵਲਾ, ਦੋਨੇ ਕੰਨੇ ਕੱਟ ਦਿਓ, ਫਿਰ ਕੀ ਰਹਿ ਜੂ ਪਿੱਛੇ? ਮੈਨੂੰ ਦੱਸਣ ਦੀ ਲੋੜ ਨਹੀਂ, ਆਪੇ ਪੜ੍ਹ ਲਿਓ ਤੁਸੀਂ। ਚਾਵਲੇ ਵਿੱਚੋਂ ਦੋ ਕੰਨੇ ਕੱਟ ਕੇ ਪਿੱਛੇ ਕੀ ਰਹਿ ਜਾਊਗਾ, ਇਹ ਆਪੇ ਦੇਖ ਲਿਓ ਤੁਸੀਂ। ਇਹ ਉਹ ਨੇ।
ਤੇ ਹੁਣ ਜਿਹੜਾ ਮੈਂ ਤਖੱਲਸ ਨਵਾਂ ਦਿੱਤਾ ਹੈ, ਮੈਂ ਤਾਂ ਇਹੀ ਕਿਹਾ ਕਰੂੰ ਵੀ ਬੇਅਦਬੀ ਦਲ ਵਾਲੇ ਹਾਰ ਗਏ, ਕਿੰਨੀਆਂ ਵੋਟਾਂ ਤੇ ਹਾਰ ਗਏ, ਬਸ ਇਦਾਂ ਕਿਹਾ ਕਰ। ਅੱਛਾ, ਇਹ ਗੱਲਾਂ ਨਾ ਬੋਰ ਤਾਂ ਕਰਦੀਆਂ ਨੇ, ਪਰ ਖਿਝ ਵੀ ਬਹੁਤ ਆਉਂਦੀ ਹੈ ਜਦੋਂ ਸੁਣਦੇ ਨੇ ਇਹ। ਮੈਨੂੰ ਇੱਕ ਬੰਦਾ ਕਹਿੰਦਾ, ਗਿਆਨੀ ਜੀ, ਮੈਂ ਬੈਠਾ ਸੀ, ਕਹਿੰਦਾ, ਇਹਨਾਂ ਦੇ ਇੱਕ ਲੀਡਰ ਨਾਲ, ਕਹਿੰਦਾ ਕੁਦਰਤ ਵੱਲੋਂ, ਕਹਿੰਦਾ ਕੋਈ, ਕਹਿੰਦਾ ਬੰਦਾ ਫੋਨ ਕੱਢੀ ਬੈਠਾ, ਤੁਹਾਡੀ ਆ ਗਈ ਵੀਡੀਓ ਸਾਹਮਣੇ। ਕਹਿੰਦਾ, ਮੈਂ ਕਿਹਾ ਝੂਠ ਤਾਂ ਨਹੀਂ ਬੋਲਦਾ? ਕਹਿੰਦਾ ਨਹੀਂ ਨਹੀਂ, ਸੱਚੀ ਗੱਲ ਹੈ। ਮੈਂ ਕਿਹਾ ਫਿਰ ਕੀ ਹੋਇਆ? ਕਹਿੰਦਾ ਇਹਨਾਂ ਨੇ ਨਾ 400-500 ਗਾਲ ਕੱਢੀ ਤੁਹਾਨੂੰ, ਘੱਟੋ ਘੱਟ 400-500। ਮੈਂ ਕੀ ਕਹਿ ਕੇ ਕੱਢੀ ਗਾਲ? ਕਹਿੰਦਾ ਮੈਂ ਇਹ ਨਹੀਂ ਦੱਸ ਸਕਦਾ, ਪਰ ਗਾਲਾਂ ਕੱਢੀਆਂ, ਕਹਿੰਦਾ ਵਾਧੂ ਕੱਢੀਆਂ। ਹਾਲਾਂਕਿ ਕੋਈ ਮੇਰੇ ਸਾਹਮਣੇ ਵੀ ਗਾਲਾਂ ਕੱਢੀ ਜਾਵੇ, ਸਾਨੂੰ ਕੋਈ ਚੱਕਰ ਨਹੀਂ, ਸਾਨੂੰ ਕੋਈ ਟੈਨਸ਼ਨ ਨਹੀਂ। ਏਦਾਂ ਥਰਮਾਮੀਟਰ ਲਾਉਣਾ ਹੁੰਦਾ ਵੀ ਇਹਨੂੰ ਕਿੰਨਾ ਕੁ ਬੁਖਾਰ ਹੈ ਅੰਦਰ ਇਹਦੇ, ਕਿੰਨੀਆਂ ਕੁ ਬਿਮਾਰੀਆਂ ਨੇ ਅੰਦਰ, ਕਿੰਨਾ ਕੁ ਗੰਦ ਇਹਦੇ ਅੰਦਰ ਪਿਆ, ਅਸੀਂ ਤਾਂ ਉਹ ਕੱਢਣਾ ਹੁੰਦਾ ਬਾਹਰ। ਇਹ ਸੱਚੀ ਹੈ ਜੀ ਗੱਲ, ਮੈਂ ਕਦੇ ਇਦਾਂ ਦੀ ਕੱਚੀ ਪਿੱਲੀ ਗੱਲ ਕਦੇ ਕੀਤੀ ਨਹੀਂ, ਇਹ ਗੱਲ ਸੱਚੀ ਹੈ। ਇਹਨਾਂ ਕੋਲੇ ਕੋਈ ਤਕਰੀਰ ਨਹੀਂ ਹੁੰਦੀ, ਕੋਈ ਅਪੀਲ, ਕੋਈ ਦਲੀਲ, ਕੋਈ ਵਿਚਾਰ ਨਹੀਂ ਹੁੰਦੀ। ਐਦਾਂ ਉਂਗਲ ਕਰ ਕਰਕੇ ਐ ਪੂਰਾ ਬੈਲਪਣਾ ਕਰਨਗੇ, ਐਦਾਂ ਕਰ ਕਰਕੇ, ਐਦਾਂ ਕਰ ਕਰਕੇ। ਤੇ ਫਿਰ ਮੂਹਰੋਂ ਵਾਲਾ ਟੱਕਰ ਜਾਂਦਾ ਹੈ। ਅਗਲਾ ਕਹਿੰਦਾ ਉਂਗਲ ਥੱਲੇ ਕਰ, ਥੱਲੇ ਕਰ ਉਂਗਲ, ਥੱਲੇ ਕਰ, ਥੱਲੇ ਕਰ, ਥੱਲੇ ਕਰ, ਐਦਾਂ ਕਰਦਾ ਅਗਲਾ। ਪਰ ਮੈਂ ਤਾਂ ਫਿਰ ਸਿੱਧੀ ਜੁੱਤੀ ਭਰਾਉਣਾ ਹੁੰਦਾ ਜਦੋਂ ਆਉਂਦੇ ਆ ਡਿਬੇਟ ਵਿੱਚ ਕਈ ਵਾਰੀ, ਕਿਉਂਕਿ ਸੁੱਖ ਨਾਲ ਗਲਾ ਵੱਡਾ ਆਪਣਾ ਤੇ ਖੁਰਾਕ ਵਧੀਆ ਖਾਂਦੇ ਆ, ਫਿਰ ਗਲਾ ਬਹਿੰਦਾ ਥੋੜ੍ਹੀ ਹੈ, ਭਾਵੇਂ ਘੰਟਾ ਬੋਲੀ ਚੱਲੀਏ, ਇਹਨੇ ਬੱਸ ਕਰਾ ਦਈਦੀ ਚੰਗੀ ਤਰ੍ਹਾਂ। ਤੇ ਹੁਣ ਜਦੋਂ ਆਹ ਵੀਡੀਓ ਸੁਣਨਗੇ, ਫਿਰ ਦੇਖੋ ਗਾਲਾਂ ਕੱਢਦੇ, ਫਿਰ ਮੀਡੀਆ ਨੂੰ ਫੋਨ ਫਾਨ ਕਰਨ ਦੇ, ਉਹਨੂੰ ਡਿਬੇਟ ਤੇ ਲੈ ਕੇ ਆਓ। ਅਸੀਂ ਕੌਣ ਆ? ਨਾ ਤਿੰਨਾਂ ਚੋਂ ਨਾ 13 ਚੋਂ, ਤਾਂ ਮਾਮੂਲੀ ਜਿਹੇ ਬੰਦੇ ਆ ਭਰਾ, ਵੇਲਾ ਪੂਰਾ ਕਰਦੇ ਹਾਂ। ਹਾਂ, ਇੰਨਾ ਕੁ ਜ਼ਰੂਰ ਹੈ ਵੀ ਕਰਤੂਤਾਂ ਦੱਸਣ ਵਾਸਤੇ ਸਾਡੇ ਕੋਲ ਟਾਈਮ ਹੁੰਦਾ ਪੂਰਾ, ਉਹ ਅਸੀਂ 2 ਘੰਟੇ ਟਾਈਮ ਰੋਜ਼ ਕੱਢ ਹੀ ਲੈਂਦੇ ਹਾਂ, ਕਿਉਂਕਿ ਤੁਹਾਡੀਆਂ ਕਰਤੂਤਾਂ ਦਾ ਮੈਨੂੰ ਤਾਂ ਪਤਾ ਹੈ, ਮੈਨੂੰ ਨਹੀਂ ਜ਼ਰੂਰਤ, ਤੁਹਾਡੀਆਂ ਕਰਤੂਤਾਂ ਕਿਸੇ ਨੂੰ ਹੋਰ ਦੱਸਣੀਆਂ ਹੁੰਦੀਆਂ, ਇਸ ਕਰਕੇ 2 ਘੰਟੇ ਟਾਈਮ ਸਾਨੂੰ ਕੱਢਣਾ ਪੈਂਦਾ। ਉਹ ਤਾਂ ਦੱਸਣੀਆਂ ਹੁੰਦੀਆਂ ਵੀ ਭਾਈ ਬੇਅਦਬੀ ਦਲ ਵਾਲਿਆਂ ਤੋਂ ਬਚਿਓ, ਬਚਿਓ ਬੇਅਦਬੀ ਦਲ ਵਾਲਿਆਂ ਤੋਂ, ਇਹ ਬੰਦੇ ਝੂਠ ਬੋਲਦੇ ਨੇ, ਇਦਾਂ ਦੱਸਣਾ ਪੈਂਦਾ, ਫਿਰ ਸੁਣ ਲੈਂਦੇ ਨੇ ਅਗਲੇ।
ਤੇ ਬਸ ਫਿਰ ਵਧੀਆ ਐ ਨੀਂਦ ਮੈਨੂੰ ਵੀ ਆ ਜਾਂਦੀ ਹੈ ਤੇ ਨਾਲੇ ਹੋਰਾਂ ਦੀ ਰੋਟੀ ਚੱਲ ਪੈਂਦੀ ਹੈ, ਕਿਉਂਕਿ ਹੁਣ ਜਿਹੜੀ ਆ ਵੀਡੀਓ ਆਪਾਂ ਸੁਣਾ ਤੀ, ਤੁਹਾਨੂੰ ਪਾ ਤੀ, ਇਹ ਹੋਰ ਕਈਆਂ ਨੇ ਚੱਕ ਕੇ ਆਪਣੇ ਚੈਨਲਾਂ ਤੇ ਪੇਜਾਂ ਤੇ ਪਾਉਣੀ ਹੁੰਦੀ ਹੈ, ਫਿਰ ਉਹਨਾਂ ਦੀ ਰੋਟੀ ਵੀ ਚੱਲ ਜਾਂਦੀ ਹੈ। ਇਹ ਵਧੀਆ, ਨਾਲੇ ਪੁੰਨ ਨਾਲੇ ਫਲੀਆਂ, ਵਧੀਆ ਕੰਮ ਹੋ ਰਿਹਾ, ਨਾਲੇ ਸਕੂਨ ਮਿਲ ਜਾਂਦਾ। ਚੰਗਾ ਕੰਮ ਕਰਕੇ ਜੇ ਸਕੂਨ ਮਿਲੇ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਇਹ ਸਭ ਤੋਂ ਵੱਡੀ ਬੰਦਗੀ ਹੈ। ਜੇ ਤੁਸੀਂ ਹਰਾਮਖੋਰਾਂ ਦੇ ਪਰਦੇ ਖੋਲ੍ਹੋਗੇ, ਜਿਨ੍ਹਾਂ ਕੌਮ ਦਾ ਬੇੜਾ ਗਰਕ ਕੀਤਾ ਹੈ, ਉਹਨਾਂ ਦੇ ਪਰਦੇ, ਉਹਨਾਂ ਦੀ ਮਿੱਟੀ ਪਲੀਤ ਕਰੋਗੇ, ਇਹ ਪੁੰਨ ਦਾ ਕੰਮ ਹੈ, ਪੁੰਨ ਦਾ ਕੰਮ ਹੈ ਇਹ। ਸੱਚੀ ਗੱਲ ਹੈ ਇਹ। ਅੱਛਾ, ਜਿਹੜੇ ਬੰਦੇ ਕਹਿੰਦੇ ਨੇ ਵੀ ਨਿੰਦਿਆ, ਨਿੰਦਿਆ, ਹੁਣ ਬਾਬੇ ਨਾਨਕ ਨੇ ਰਾਜੇ ਸ਼ੀਂਹ ਮੁਕੱਦਮ ਕੁੱਤੇ ਕਿਹਾ, ਐਦੂੰ ਸਖਤ ਕਰੜੇ ਬੋਲ ਤਾਂ ਹੋ ਨਹੀਂ ਸਕਦੇ। ਔਰ ਆਮ ਬੰਦੇ ਨੂੰ ਨਹੀਂ ਕਿਹਾ ਉਹਨਾਂ ਨੇ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਇੱਕ ਤਖਤ ਤੇ ਬੈਠੇ ਰਾਜੇ ਨੂੰ ਕਿਹਾ, ਕੁੱਤੇ ਸ਼ਬਦ ਨਾਲ ਸੰਬੋਧਨ ਕੀਤਾ। ਤੇ ਉਦਾਂ ਹੀ ਹੁਣ ਆਪਾਂ ਬੋਲੀ ਜਾਣਾ ਵੀ ਬੇਫਿਕਰ ਹੋ ਕੇ ਬੋਲੀ ਜਾਣਾ। ਅੱਜ ਤੋਂ ਬਾਅਦ ਸਾਰੇ ਪੰਜਾਬ ਵਾਲਿਆਂ ਨੂੰ ਬੇਨਤੀ ਹੈ ਵੀ ਜਿਹੜੇ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਹੋ, ਉਹ ਸ਼੍ਰੋਮਣੀ ਅਕਾਲੀ ਦਲ ਨਾ ਕਿਹਾ ਕਰੋ, ਬੇਅਦਬੀ ਦਲ ਕਿਹਾ ਕਰੋ, ਬੇਅਦਬੀ ਦਲ, ਬੇਅਦਬੀ ਦਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।